ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਨਵੀਂ ਤਾਜ਼ੀ ਵਿੱਚ। ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਅੱਜ ਦੇ ਸਾਡੇ ਮਹਿਮਾਨ ਨੇ ਡਾਕਟਰ ਗੁਰਦਿੱਤ ਸਿੰਘ ਧਾਲੀਵਾਲ, ਜਿਨ੍ਹਾਂ ਦੀ ਗਦਰ ਸਿਆਸਤ ਚੰਗੀ ਪਕੜ ਹੈ। ਅੱਜ ਦਾ ਦਿਨ ਸਾਡੇ ਬੜੇ ਬੜਾ ਅਹਿਮ ਹੈ। ਅੱਜ ਦਾ ਦਿਨ ਨੌਂ ਦਸੰਬਰ ਉੱਨੀ ਸੌ ਤੇਤੀ ਦੇ ਵਿੱਚ ਬੇਲਾ ਸਿੰਘ ਦਾ ਸੋਧਾ ਲਾਇਆ ਗਿਆ ਸੀ ਬੱਬਰ ਅਕਾਲੀ ਸਿੰਘਾਂ ਵੱਲੋਂ। ਬੇਲਾ ਸਿੰਘ ਉਹ ਵਿਅਕਤੀ ਸੀ ਜਿਹੜਾ ਇੱਥੇ ਭਾ- ਇੱਥੇ ਬ੍ਰਿਟਿਸ਼ ਭਾਰਤੀ ਸਰਕਾਰ ਲਈ ਏਜੰਟੀ ਕਰ ਰਿਹਾ ਸੀ ਔਰ ਯਾਦ ਰਹੇ, ਵਿਲੀਅਮ ਹੌਪਕਿੰਸਨ ਇੱਕ ਬਹੁਤ ਵਿਵਾਦਿਤ ਇਮੀਗ੍ਰੇਸ਼ਨ ਇੰਸਪੈਕਟਰ ਸੀ, ਜਿਸ ਵੱਲੋਂ ਇੱਥੇ ਗਦਰੀਆਂ ਦੀਆਂ ਗਤੀਵਿਧੀਆਂ ਉੱਪਰ ਨਿਗਾਹ ਰੱਖੀ ਜਾਂਦੀ ਸੀ। ਬੇਲਾ ਸਿੰਘ ਵਰਗੇ ਏਜੰਟ ਨੂੰ ਉਸਨੇ ਤਨਖਾਹ ਤੇ ਰੱਖਿਆ ਹੋਇਆ ਸੀ ਔਰ ਬੇਲਾ ਸਿੰਘ ਸਾਰੀਆਂ ਸੂਹਾਂ ਲੈ ਕੇ ਉਸ ਨੂੰ ਰਿਪੋਰਟਾਂ ਦਿੰਦਾ ਹੁੰਦਾ ਸੀ। ਸੋ ਹੋਇਆ ਕੀ ਸੀ ਕਿ ਕਾਮਾਗਾਟਾ ਮਾਰੂ ਦਾ ਦੁਖਾਂਤ, ਜਿਸ ਤੋਂ ਅਸੀਂ ਵਾਕਿਫ ਹਾਂ, ਉੱਨੀ ਸੌ ਚੌਦਾਂ ਵਿੱਚ ਇਹ ਇਹ ਜਹਾਜ਼ ਇੱਥੇ ਆਇਆ ਸੀ। ਤਿੰਨ ਸੌ ਤੋਂ ਵੱਧ ਭਾਰਤੀ ਮੁਸਾਫਰ ਉਸ 'ਤੇ ਸਵਾਰ ਸਨ। ਗੁਰੂ ਨਾਨਕ ਜਹਾਜ਼ ਦੇ ਸਵਾਰ ਇਹਨਾਂ ਮੁਸਾਫਰਾਂ ਨੂੰ ਨਸਲੀ ਕਾਨੂੰਨ ਤਹਿਤ ਇੱਥੇ ਦਾਖਲਾ ਨਹੀਂ ਸੀ ਦਿੱਤਾ ਗਿਆ, ਮੋੜ ਦਿੱਤਾ ਗਿਆ ਸੀ, ਜਿਸ ਤੋਂ ਪਿੱਛੋਂ ਭਾਈਚਾਰੇ ਵਿੱਚ ਖੂਨੀ ਟਕਰਾਅ ਸ਼ੁਰੂ ਹੋ ਗਿਆ ਸੀ। ਭਾਈਚਾਰਾ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ। ਇੱਕ ਹਿੱਸਾ ਜਿਹੜਾ ਸੀ ਉਹ ਗਦਰੀਆਂ ਦਾ ਸੀ, ਜਿਹੜੇ ਭਾਰਤ ਦੀ ਆਜ਼ਾਦੀ ਚਾਹੁੰਦੇ ਸਨ ਔਰ ਇੱਥੇ ਵੀ ਭਾਰਤੀ ਲੋਕਾਂ ਨੂੰ ਬਰਾਬਰ ਦੇ ਹੱਕ ਦਿਵਾਉਣਾ ਚਾਹੁੰਦੇ ਸਨ। ਦੂਜਾ ਜਿਹੜਾ ਧੜਾ ਸੀ, ਇਮੀਗ੍ਰੈਂਟ ਧੜਾ ਸੀ, ਜਿਹੜਾ ਕਿ ਸਰਕਾਰ ਦੀ ਬੋਲੀ ਬੋਲਦਾ ਸੀ ਔਰ ਹੌਪਕਿੰਸਨ ਵਰਗੇ ਇਸ ਗਰੁੱਪ ਨੂੰ ਪੈਟਰੋਨਾਈਜ਼ ਕਰਦੇ ਸੀ ਜਾਂ ਇਹ ਕਹਿ ਲਓ ਕਿ ਉਸ ਨੂੰ ਉਸ ਦੀ ਪੁਸ਼ਤ ਪਨਾਹੀ ਕਰਦੇ ਸੀ। ਸੋ ਬੇਲਾ ਸਿੰਘ ਵਰਗੇ ਇੱਕ ਏਜੰਟ ਨੂੰ ਇਸ ਨੇ ਗੰਢ ਲਿਆ ਸੀ ਹੌਪਕਿੰਸਨ ਨੇ, ਜਿਸ ਨੇ ਕਾਮਾਗਾਟਾ ਮਾਰੂ ਦੇ ਦੁਖਾਂਤ ਦੀ ਰੋਸ਼ਨੀ ਦੇ ਵਿੱਚ ਪੁਰਾਣੇ ਗੁਰਦੁਆਰੇ ਜਾ ਕੇ ਭਾਈ ਭਾਗ ਸਿੰਘ ਤੇ ਭਾਈ ਬੇਲਾ ਸਿੰਘ ਨੂੰ ਕਤਲ ਕੀਤਾ ਸੀ, ਜਿਸ ਤੋਂ ਪਿੱਛੋਂ ਭਾਈ ਮੇਵਾ ਸਿੰਘ, ਜਿਹਨਾਂ ਦੀ ਤਸਵੀਰ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਭਾਈ ਮੇਵਾ ਸਿੰਘ ਨੇ ਹੌਪਕਿੰਸਨ ਦਾ ਸੋਧਾ ਲਾਇਆ ਔਰ ਬਾਅਦ ਚ ਗਿਆਰਾਂ ਜਨਵਰੀ ਨੂੰ ਉੱਨੀ ਸੌ ਪੰਦਰਾਂ ਵਿੱਚ ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ। ਸੋ ਬੇਲਾ ਸਿੰਘ ਜਦੋਂ ਇੱਥੋਂ ਉਸ ਨੂੰ ਕੱਢ ਦਿੱਤਾ ਗਿਆ, ਉਸਨੇ ਹਿੰਦੁਸਤਾਨ ਜਾ ਕੇ ਵੀ ਗਦਰੀਆਂ ਦੇ ਖਿਲਾਫ ਆਪਣੀ ਐਕਟੀਵਿਟੀ ਜਾਰੀ ਰੱਖੀਆਂ, ਤਾਂ ਨੌਂ ਦਸੰਬਰ ਵਾਲੇ ਦਿਨ ਉੱਨੀ ਸੌ ਤੇਤੀ ਵਿੱਚ ਬੱਬਰ ਅਕਾਲੀ ਸਿੰਘਾਂ ਨੇ ਉਸ ਦਾ ਸੋਧਾ ਲਾਇਆ ਸੀ ਅੱਜ ਦੇ ਦਿਨ। ਉਸ ਦੇ ਬਾਰੇ ਵਿਸ਼ੇਸ਼ ਗੱਲਬਾਤ ਡਾਕਟਰ ਗੁਰਦਿੱਤ ਸਿੰਘ ਧਾਲੀਵਾਲ ਦੇ ਨਾਲ। ਗੁਰਵਿੰਦਰ ਸਿੰਘ ਜੀ, ਸਾਡੇ ਪ੍ਰੋਗਰਾਮ ਤੁਹਾਨੂੰ ਬਹੁਤ ਨਿੱਘੀ ਜੀ ਆਇਆਂ।
ਧੰਨਵਾਦ ਜੀ।
ਸੋ ਸ਼ੁਰੂ ਉੱਥੋਂ ਕਰਦੇ ਹਾਂ ਕਿ ਨੌਂ ਦਸੰਬਰ ਵਾਲੇ ਦਿਨ ਉੱਨੀ ਸੌ ਤੇਤੀ ਵਿੱਚ ਬੇਲਾ ਸਿੰਘ ਦਾ ਸੋਧਾ ਲਾਇਆ ਗਿਆ। ਇਸ ਪੂਰੇ ਘਟਨਾਕ੍ਰਮ ਦੀ ਪਿੱਠ ਭੂਮੀ ਬਾਰੇ ਕੀ ਦੱਸਣਾ ਚਾਹੋਗੇ? ਕਿਹਨਾਂ ਹਾਲਾਤ ਵਿੱਚ ਸਿੰਘਾਂ ਨੂੰ ਇਹ ਕੰਮ ਕਰਨਾ ਪਿਆ? ਬੇਲਾ ਸਿੰਘ ਦਾ ਇੱਥੇ ਜਿਹੜਾ ਪੂਰਾ ਕਾਲਾ ਚਿੱਠਾ ਸੀ, ਉਹਦੇ ਬਾਰੇ ਜੇ ਸੰਖੇਪ ਦੱਸਣਾ ਹੋਵੇ, ਕੀ ਕਹਿਣਾ ਚਾਹੋਗੇ?
ਨੌਂ ਦਸੰਬਰ ਦਾ ਦਿਨ ਇਤਿਹਾਸ 'ਚ ਬੜਾ ਮਹੱਤਵਪੂਰਨ ਹੈ, ਕਿਉਂਕਿ ਦੁਸ਼ਟ ਸੋਧਕ ਦਿਹਾੜੇ ਦੇ ਤੌਰ ਤੇ ਅਸੀਂ ਇਹਨੂੰ ਚੇਤੇ ਕਰ ਸਕਦੇ ਹਾਂ। ਨੌਂ ਦਸੰਬਰ ਸੰਨ ਉੱਨੀ ਸੌ ਤੇਤੀ ਨੂੰ ਪੰਜਾਬ ਦੀ ਧਰਤੀ ਤੇ ਜਿਆਣ ਪਿੰਡ ਦੇ ਨਜ਼ਦੀਕ ਹਰੀ ਸਿੰਘ ਸੂੰਢ, ਜਿਹੜੇ ਬੱਬਰ ਅਕਾਲੀ ਸਨ, ਉਹਨਾਂ ਦੇ ਨਾਲ ਇੰਦਰ ਸਿੰਘ ਮੁਰਾਰੀ ਤੇ ਨਾਲ ਈਸ਼ਰ ਸਿੰਘ ਜੰਡੋਲੀ, ਇਹ ਇਕੱਠੇ ਸਨ। ਇਹ ਬੱਬਰ ਅਕਾਲੀ ਲਹਿਰ ਨਾਲ ਜੁੜੇ ਹੋਏ ਸਨ, ਕਦੇ ਗਦਰ ਮੂਵਮੈਂਟ ਨਾਲ ਪਹਿਲਾਂ ਜੁੜੇ ਸਨ। ਸੋ ਬੜੇ ਚੜ੍ਹਦੀ ਕਲਾ ਵਾਲੇ ਯੋਧੇ ਸਨ। ਇਹਨਾਂ ਨੇ ਦੁਸ਼ਟ ਬੇਲਾ ਸਿੰਘ ਜਿਆਣ, ਜਿਹੜਾ ਬੇਲਾ ਝੁੱਟੀ ਕਰਕੇ ਜਾਣਿਆ ਜਾਂਦਾ ਸੀ, ਉਸ ਨੂੰ ਸੋਧਿਆ। ਉਹਦਾ ਕਾਰਨ ਇਹ ਸੀ ਕਿ ਇਹ ਵਿਅਕਤੀ ਜਿੱਥੇ ਕੈਨੇਡਾ ਦੇ ਵਿੱਚ ਜਿਹੜੇ ਕੈਨੇਡਾ ਦੇ ਮੋਢੀ ਸਿੱਖ ਆਗੂ ਗਦਰੀ ਯੋਧੇ, ਉਹਨਾਂ ਦੇ ਖਿਲਾਫ ਇਹਨੇ ਲਗਾਤਾਰ ਸਾਜ਼ਿਸ਼ਾਂ ਰਚੀਆਂ। ਸਭ ਤੋਂ ਵੱਡੀ ਗੱਲ ਜਿਹੜੀ ਸੀ ਉਹ ਸੀ ਪੰਜ ਸਤੰਬਰ ਉੱਨੀ ਸੌ ਚੌਦਾਂ ਦੀ, ਜਿਹੜੀ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਸੁਸਾਇਟੀ ਜਿਹੜਾ ਪਹਿਲਾ ਸਥਾਨ ਸੀ ਸੈਕੰਡ ਐਵਨਿਊ ਤੇ, ਉਸ ਥਾਂ ਤੇ ਹੌਪਕਿੰਸਨ ਦੇ ਇਸ਼ਾਰੇ ਤੇ ਇਸ ਨੇ ਗੋਲੀਆਂ ਚਲਾਈਆਂ, ਜਿਹਦੇ 'ਚ ਉਸ ਵੇਲੇ ਦੇ ਜਿਹੜੇ ਆਗੂ ਸਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਭਾਗ ਸਿੰਘ ਜੀ ਭਿੱਖੀਵਿੰਡ ਤੇ ਉਹਨਾਂ ਦੇ ਨਾਲ ਭਾਈ ਬਦਨ ਸਿੰਘ ਜੀ ਦਲੇਰ ਸਿੰਘ ਵਾਲਾ, ਦੋਨਾਂ ਦੀ ਸ਼ਹਾਦਤ ਹੋਈ। ਤੇ ਸ਼ਹਾਦਤ ਦਾ ਬਹੁਤ ਵੱਡਾ ਜਿਹੜਾ ਅਸਰ ਇੰਨਾ ਪਿਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਕੈਨੇਡਾ ਦੇ ਇਤਿਹਾਸ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਸੀ ਕਿ ਇਸ ਸਾਰੇ ਸਾਜ਼ਿਸ਼ ਨੂੰ ਰਚਣ ਵਾਲੇ ਹੌਪਕਿੰਸਨ ਨੂੰ ਭਾਈ ਮੇਵਾ ਸਿੰਘ ਲੋਪੋਕੇ ਨੇ ਇੱਕੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਸੋਧਿਆ ਵੈਨਕੂਵਰ ਦੇ ਵਿੱਚ। ਬੇਲਾ ਕਿਉਂਕਿ ਉਸ ਵੇਲੇ ਜੇਲ੍ਹ 'ਚ ਸੀ, ਉਸ ਸਮੇਂ ਦੌਰਾਨ ਸੁਣਵਾਈਆਂ ਚੱਲ ਰਹੀਆਂ ਸੀ, ਅਦਾਲਤ ਦੇ ਵਿੱਚ ਪੇਸ਼ੀ ਦੇ ਮੌਕੇ ਹੀ ਭਾਈ ਸਾਹਿਬ ਨੇ ਸੋਧਾ ਲਾਇਆ ਸੀ ਹੌਪਕਿੰਸਨ ਨੂੰ। ਸੋ ਉਸ ਵੇਲੇ ਬਚਦਾ ਬਚਾਉਂਦਾ ਸਰਕਾਰ ਦੇ ਸਾਜ਼ਿਸ਼ਾਂ ਦੇ ਅਧੀਨ ਇਸ ਨੂੰ ਇੱਥੋਂ ਵਾਪਸ ਮੋੜ ਦਿੱਤਾ ਗਿਆ, ਉੱਥੇ ਜਗੀਰਾਂ ਦਿੱਤੀਆਂ ਗਈਆਂ। ਇੱਥੇ ਵੀ ਇਸ ਵਿਅਕਤੀ ਨੂੰ ਉਸ ਵੇਲੇ ਕਰੀਬ ਸਾਢੇ ਬਾਹਠ ਡਾਲਰ ਜਿਹੜੇ ਦਿੱਤੇ ਜਾਂਦੇ ਸੀ, ਪੇਡ ਏਜੰਟ ਸੀ ਸਰਕਾਰ ਦਾ ਜਿਹੜਾ ਇਹ। ਇਹ ਇਤਿਹਾਸਕ ਤੱਥ ਹੈ। ਇਹ ਬਾਬੂ ਲਿੱਤਰਾਂ ਹੋਇਆ, ਬੇਲਾ ਜਿਆਣ ਹੋਇਆ, ਇਹੋ ਜਿਹੇ ਲੋਕ ਜਿਹੜੇ ਉਸ ਵੇਲੇ ਦੇ ਗੱਦਾਰ ਸਨ, ਉਹ ਇਸੇ ਤਰ੍ਹਾਂ ਹੀ ਜ਼ਰ ਖਰੀਦ ਮੁੱਲ ਖਰੀਦ ਸਨ, ਜਿਵੇਂ ਕਿ ਅੱਜ ਕੱਲ੍ਹ ਬਕਾਇਦਾ ਤੌਰ ਤੇ ਪੈਸੇ ਦਿੱਤੇ ਜਾਂਦੇ ਨੇ ਤੇ ਸਰਕਾਰ ਲਈ ਲੋਕ ਕੰਮ ਕਰਦੇ ਨੇ। ਸੋ ਇਹ ਸਾਰੇ ਦੇ ਪਸਾਰ ਦਾ ਇੱਕ ਹੋਰ ਜਿਹੜਾ ਪੱਖ ਹੈ ਉਹ ਇਹ ਹੈ ਕਿ ਭਾਈ ਬਲਵੰਤ ਸਿੰਘ ਜੀ ਖੁਰਦਪੁਰ ਜਿਹੜੇ ਤੀਜੇ ਵੱਡੇ ਨੇਤਾ ਸਨ ਇੱਥੋਂ ਦੇ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ, ਹੱਕਾਂ ਦੀ ਲੜਾਈ, ਪਰਿਵਾਰਾਂ ਦੀ ਲੜਾਈ ਕੀਤੀ, ਉਹ ਜਦੋਂ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਗ੍ਰਿਫਤਾਰ ਹੋਏ ਸਨ ਤੇ ਉਹਨਾਂ ਨੂੰ ਸ਼ਹੀਦ ਕਰਾਉਣ ਲਈ ਜਿਹੜੀਆਂ ਬਕਾਇਦਾ ਗਵਾਹੀਆਂ ਹੋਈਆਂ, ਉਹਦੇ ਵਿੱਚ ਵੀ ਇਹ ਲੋਕ ਜਿਹੜੇ ਸਨ ਇਹ ਮੋਹਰੀ ਸਨ। ਸੋ ਉਸ ਤੋਂ ਮਗਰੋਂ ਵੀ ਜਿਹੜੇ ਜਿਹੜੇ ਗਦਰੀ ਕਿਤੇ ਅਰੈਸਟ ਹੁੰਦੇ, ਕਾਲੇ ਪਾਣੀਆਂ ਦੀ ਸਜ਼ਾ ਹੁੰਦੀ, ਉਮਰ ਕੈਦ ਹੁੰਦੀ ਜਾਂ ਫਾਂਸੀਆਂ ਹੁੰਦੀਆਂ, ਇਹ ਜਿਹੜਾ ਧੜਾ ਸੀ ਉੱਥੇ ਵੀ ਇਹ ਮੁਖਬਰੀ ਕਰਦਾ ਸੀ। ਸੋ ਇਹ ਸਾਰੀਆਂ ਗੱਲਾਂ, ਜ਼ਖਮ ਜਿਹੜੇ ਸਨ ਉਹ ਭੁੱਲੇ ਨਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਕਸ਼ਟ ਝੱਲੇ। ਤੇ ਵੈਸੇ ਵੀ ਇਤਿਹਾਸ ਦਾ ਇੱਕ ਪੰਨਾ ਹੈ ਕਿ ਜਿਹੜੇ ਇਹੋ ਜਿਹੇ ਦੁਸ਼ਟ ਨੇ, ਸਮਾਂ ਚਾਹੇ ਪੈ ਜਾਏ ਪਰ ਉਹਨਾਂ ਨੂੰ ਬਖਸ਼ਿਆ ਨਹੀਂ ਜਾਂਦਾ। ਜਿਵੇਂ ਕਦੇ ਸਰਦਾਰ ਊਧਮ ਸਿੰਘ ਨੇ ਜਾ ਕੇ ਮਾਈਕਲ ਅਡਵਾਇਰ ਨੂੰ ਕਿੰਨੇ ਚਿਰ ਬਾਅਦ ਸੋਧਿਆ। ਇਹ ਉੱਨੀ ਸੌ ਉੱਨੀ ਤੋਂ ਉੱਨੀ ਸੌ ਚਾਲੀ ਤੱਕ ਦਾ ਸਫ਼ਰ ਸੀ, ਪਰ ਇਹਨਾਂ ਯੋਧਿਆਂ ਨੇ ਵੀ ਕਮਾਲ ਕਰ ਦਿੱਤੀ। ਉੱਨੀ ਸੌ ਪੰਦਰਾਂ, ਚੌਦਾਂ ਪੰਦਰਾਂ ਤੋਂ ਲੈ ਕੇ ਉੱਨੀ ਸੌ ਤੇਤੀ ਤੱਕ ਬਿਲਕੁਲ ਇੰਨਾ ਲੰਮਾ ਸਮਾਂ ਜਿਹੜਾ ਉਹਨਾਂ ਨੇ ਇਹ ਰੱਖਿਆ, ਪਿੱਛਾ ਕਰਦੇ ਰਹੇ ਤੇ ਆਖਰਕਾਰ ਉਹ ਸ਼ਰਾਬ ਦਾ ਰੱਜਿਆ ਜਦੋਂ ਆ ਰਿਹਾ ਸੀ, ਸੁੱਧ ਬੁੱਧ ਉਹਦੀ ਨਹੀਂ ਸੀ, ਉਸ ਵੇਲੇ ਇਹਨਾਂ ਨੇ ਉਸ ਨੂੰ ਫੜਿਆ ਤੇ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਰੋਸ ਸੀ ਇਸ ਜ਼ਾਲਮ ਲਈ, ਜਿੰਨੇ ਯੋਧਿਆਂ ਨੂੰ ਇਸ ਨੇ ਖਤਮ ਕਰਾਇਆ, ਇਹ ਬੱਬਰ ਅਕਾਲੀਆਂ ਨੇ ਉਹਨੂੰ ਬਹੁਤ ਹੀ ਜਿਹੜੀ ਹੈ ਬੜੀ ਕਸ਼ਟਦਾਇਕ ਮੌਤ ਦਿੱਤੀ ਤੇ ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਦਿੱਤੀ। ਇਹ ਇਤਿਹਾਸ ਦਾ ਪੰਨਾ ਸਾਡੇ ਲਈ ਮਾਣ ਮੱਤਾ ਹੈ।
ਬਿਲਕੁਲ। ਤੁਸੀਂ ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗਾ ਕਿ ਜਿਹੜਾ ਬੇਲਾ ਸਿੰਘ ਇੱਥੋਂ ਕਿਹਨਾਂ ਹਾਲਾਤ ਵਿੱਚ ਹਿੰਦੁਸਤਾਨ ਵਾਪਸ ਗਿਆ, ਜੀ ਥੋੜ੍ਹਾ ਜਿਹਾ ਚਾਨਣਾ ਪਾ ਸਕੋ, ਕਿਉਂਕਿ ਅਸੀਂ ਇਹੀ ਪੜ੍ਹਦੇ ਰਹੇ ਕਿ ਅਦਾਲਤ ਨੇ ਵੀ ਉਸ ਨੂੰ ਇੱਕ ਤਰੀਕੇ ਨਾਲ ਬਚ ਨਿਕਲਣ ਵਾਸਤੇ ਬਹੁਤ ਸਾਰੀ ਰਿਆਇਤ ਦਿੱਤੀ ਹੈ। ਫਿਰ ਅਗਾਂਹ ਬੇਲਾ ਸਿੰਘ ਜਦੋਂ ਭਾਰਤ ਗਿਆ, ਉਸ ਨੂੰ ਜਗੀਰ ਮਿਲੀ ਉੱਥੇ ਵੀ। ਥੋੜ੍ਹਾ ਜਿਹਾ ਇਸ ਬਾਰੇ, ਮਤਲਬ ਇਹਦੇ ਕਤਲ ਤੋਂ ਪਹਿਲਾਂ ਵੀ ਜਿਹੜਾ ਉਹਦੀਆਂ ਗਤੀਵਿਧੀਆਂ ਬਾਰੇ ਦੱਸ ਸਕੋ।
ਸੋ ਇਹ ਇੱਕ ਬੜਾ ਵਿਚਾਰਨਯੋਗ ਪੱਖ ਹੈ ਤੇ ਇਤਿਹਾਸ ਦਾ ਬੜਾ ਵੱਡਾ ਕਾਲਾ ਪੰਨਾ। ਮੈਂ ਤੁਸੀਂ ਕਿਉਂਕਿ ਖੁਦ ਜਿਹੜੀ ਕਿਤਾਬ ਲਿਖੀ ਹੈ, ਮੈਂ ਹਮੇਸ਼ਾ ਹੀ ਉਸ ਨੂੰ ਸਾਹਮਣੇ ਰੱਖਦਾ ਜੇ ਮੇਵਾ ਸਿੰਘ ਨੇ ਹੌਪਕਿੰਸਨ ਨੂੰ ਕਿਵੇਂ ਸੋਧਿਆ, ਜਿਹਦੇ 'ਚ ਬੜੀ ਰਿਸਰਚ ਕੀਤੀ ਹੈ ਤੇ ਉਹ ਥੀਸਿਸ ਤੁਹਾਡਾ ਜਿਹੜਾ ਹੈ ਗੌਰ ਕਰਨ ਵਾਲਾ।
ਮਿਹਰਬਾਨੀ।
ਇੱਕ ਪੰਨਾ ਜਾ ਕੇ ਹੋਰ ਜੁੜਦਾ ਹੈ ਕਿ ਜਦੋਂ ਜੱਜ ਨੇ ਅਦਾਲਤ ਦੇ ਵਿੱਚ ਉਸ ਕੇਸ ਦੀ ਸੁਣਵਾਈ ਕੀਤੀ, ਜਿਹੜੀ ਹੈਰਾਨੀਜਨਕ ਗੱਲ ਸੀ, ਕੈਨੇਡਾ ਦੇ ਮੱਥੇ ਤੇ ਕਲੰਕ ਹੈ ਬੜਾ ਵੱਡਾ ਅੱਜ ਵੀ। ਉਸ ਸਮੇਂ ਇਹ ਦਲੀਲ ਦਿੱਤੀ ਗਈ ਕਿ ਬੇਲਾ ਜਿਆਣ ਨੇ ਜਿਹੜੀਆਂ ਗੋਲੀਆਂ ਚਲਾਈਆਂ ਭਾਈ ਭਾਗ ਸਿੰਘ ਜੀ ਤੇ ਬਦਨ ਸਿੰਘ ਤੇ, ਉਹ ਆਤਮ ਰੱਖਿਆ ਲਈ ਚਲਾਈਆਂ। ਹੁਣ ਅੱਜ ਜਦੋਂ ਅੱਜ ਦੇ ਤਾਰੀਖ ਦੇ ਵਿੱਚ ਵੀ ਅਸੀਂ ਗੱਲਾਂ ਕਰਦੇ ਹਾਂ ਨਾ ਕਿ ਜਦੋਂ ਐਕਸਟੋਰਸ਼ਨ ਦੇ ਕੇਸ ਨੇ, ਕਤਲ ਹੋ ਰਹੇ ਨੇ, ਆ ਪਿੱਛੇ ਕਿੰਨੇ ਹੋ ਰਹੇ ਨੇ, ਜਦੋਂ ਕਿਤੇ ਮੁਕਾਬਲੇ ਦੀ ਗੱਲ ਚੱਲਦੀ ਹੈ ਤੇ ਆਤਮ ਰੱਖਿਆ ਲਈ ਸਹੀ ਸਥਿਤੀਆਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਤੁਸੀਂ ਨਹੀਂ ਕੁਛ ਜਿਹੜਾ ਕਰ ਸਕਦੇ, ਆਪਣਾ ਬਚਾਅ ਤੱਕ ਨਹੀਂ ਕਰ ਸਕਦੇ, ਪਰ ਇੱਕ ਬੰਦਾ ਉੱਥੇ ਹਥਿਆਰ ਲਿਜਾ ਕੇ ਪਹੁੰਚ ਰਿਹਾ ਜਿੱਥੇ ਕਿ ਧਾਰਮਿਕ ਮੁਕੱਦਸ ਸਥਾਨ ਹੈ, ਗੁਰਦੁਆਰਾ ਸਾਹਿਬ ਹੈ, ਤੇ ਉੱਥੇ ਇਹ ਗੋਲੀਆਂ ਚਲਾਉਂਦਾ ਹੈ। ਤੇ ਜੱਜ ਦਾ ਉਹ ਕਿਰਦਾਰ ਉਸ ਵੇਲੇ ਦਾ ਅੱਜ ਵੀ ਸ਼ਰਮਨਾਕ ਹੈ, ਜਿਸ ਨੇ ਇਹ ਕਿਹਾ ਕਿ ਇਹ ਦਲੀਲਾਂ ਸਾਬਤ ਕਰਦੀਆਂ ਕਿ ਬੇਲਾ ਜਿਆਣ ਨੇ ਸਵੈ ਰੱਖਿਆ ਲਈ ਗੋਲੀਆਂ ਚਲਾਈਆਂ, ਇਸ ਕਰਕੇ ਇਸ ਨੂੰ ਬਰੀ ਕਰ ਦਿੱਤਾ ਜਾਵੇ। ਸੋ ਉਹ ਚੀਜ਼ ਜਿਹੜੀ ਹੈ ਉਸ ਤੇ ਬਹੁਤ ਗੌਰ ਕਰਨ ਵਾਲੀ ਗੱਲ ਹੈ। ਜਿਹੜਾ ਤੁਹਾਡਾ ਸਵਾਲ ਹੈ ਉਸ ਵੱਲ ਧਿਆਨ ਬਹੁਤ ਘੱਟ ਜਾਂਦਾ। ਉੱਥੇ ਹੀ ਬਸ ਨਹੀਂ, ਉਸ ਤੋਂ ਬਾਅਦ ਜਦੋਂ ਇਹ ਸਾਬਤ ਹੋ ਗਿਆ ਕਿ ਕਈ ਜਿਹੜੇ ਅਲੱਗ-ਅਲੱਗ ਦੋਸ਼ ਸੀ ਉਹਨਾਂ ਨੂੰ ਸੋਧੇ ਲੱਗੇ ਨੇ ਬੇਲੇ ਤੋਂ ਪਹਿਲਾਂ, ਹੌਪਕਿੰਸਨ ਤੋਂ ਪਹਿਲਾਂ। ਇਹ ਗੱਲ ਸੱਚ ਹੈ ਕਿ ਜਦੋਂ ਗੁਰੂ ਨਾਨਕ ਜਹਾਜ਼ ਵਾਪਸ ਮੋੜ ਦਿੱਤਾ ਗਿਆ, ਉਸ ਵੇਲੇ ਗਦਰੀਆਂ ਦੇ ਅੰਦਰ ਜਿਹੜਾ ਗੁੱਸਾ ਸੀ ਸਿਖਰ ਤੇ ਸੀ। ਉਸ ਵੇਲੇ ਬੇਲੇ ਦੇ ਧੜੇ, ਲਿੱਤਰਾਂ ਦੇ ਧੜੇ ਦੇ ਕਈ ਬੰਦੇ ਮਾਰੇ ਗਏ, ਇਹ ਇੱਕ ਇੱਕ ਕਰਕੇ ਈਵਨ ਜਿੱਦਣ ਪੰਜ ਸਤੰਬਰ ਦਾ ਦਿਨ ਵੀ ਸੀ, ਜਿੱਦਣ ਭਾਈ ਭਾਗ ਸਿੰਘ ਹੋਰਾਂ ਦੀ ਸ਼ਹਾਦਤ ਹੁੰਦੀ ਹੈ, ਉਦਣ ਵੀ ਜਿਹੜਾ ਵਿਅਕਤੀ ਜਿਸ ਦਾ ਸੰਸਕਾਰ ਹੋ ਰਿਹਾ ਉਹ ਇਹਨਾਂ ਦੇ ਧੜੇ ਦਾ ਬੰਦਾ ਹੀ ਸੀ, ਅਰਜਨ ਸਿੰਘ, ਜਿਹਦੇ ਸੰਸਕਾਰ ਮੌਕੇ ਗੋਲੀਆਂ ਚੱਲੀਆਂ। ਹਾਲਾਂਕਿ ਉਹਦਾ ਭਰਾ ਵੀ ਬਾਅਦ ਚ ਇਹਨਾਂ ਦਾ ਵਿਰੋਧੀ ਵੀ ਬਣਿਆ, ਉਹਦੇ ਅਲੱਗ ਬਿਰਤਾਂਤ ਨੇ ਕਿ ਉਹਨੇ ਦੇਖਿਆ ਉਹ ਜ਼ਖਮੀ ਉਹਨਾਂ ਦੇ ਵੀ ਬੰਦੇ ਹੋਏ। ਪਰ ਇਹ ਕਹਿਣ ਦਾ ਭਾਵ ਇਹ ਹੈ ਕਿ ਸਿੱਖਾਂ ਦੇ ਅੰਦਰ ਰੋਸ ਬੜਾ ਸੀ ਉਸ ਵੇਲੇ ਜਿਹੜੇ ਇਹ ਗਦਾਰ ਸੀ ਇਹਨਾਂ ਨੂੰ ਸੋਧਣ ਦਾ। ਸੋ ਸਾਜ਼ਿਸ਼ੀ ਢੰਗ ਦੇ ਨਾਲ ਉਸ ਵੇਲੇ ਬਕਾਇਦਾ ਤੌਰ ਤੇ ਡੋਮੀਨੀਅਨ ਕੈਨੇਡਾ ਨੇ ਬ੍ਰਿਟਿਸ਼ ਇੰਡੀਆ ਨਾਲ ਗੱਲਬਾਤ ਕਰਕੇ ਲੰਡਨ ਦੇ ਇਸ਼ਾਰੇ ਤੇ ਇਸ ਬੰਦੇ ਨੂੰ ਉੱਥੇ ਭੇਜਿਆ, ਕਿਉਂਕਿ ਲੰਡਨ ਦੇ ਖਿਲਾਫ ਜਿਹੜੀ ਬਗਾਵਤ ਕੈਨੇਡਾ ਦੇ ਵਿੱਚੋਂ ਚੱਲ ਰਹੀ ਸੀ ਗਦਰ ਦੀ, ਉਸ ਨੂੰ ਕੁਚਲਣ ਦੇ ਲਈ ਜਿਹੜੇ ਸਾਰੇ ਬੰਦੇ ਚਾਹੀਦੇ ਸਨ ਉਹਨਾਂ 'ਚ ਇਹ ਪੁਰਜਾ ਜਿਹੜਾ ਸੰਦ ਹੈ ਇਹ ਫਿੱਟ ਹੁੰਦਾ ਸੀ। ਉੱਥੇ ਜਾਣ ਤੋਂ ਬਾਅਦ ਤੁਸੀਂ ਇਸ ਗੱਲ ਨੂੰ ਜਦੋਂ ਇਤਿਹਾਸ 'ਚ ਪੜ੍ਹਦੇ ਹੋ ਹੈਰਾਨੀ ਹੁੰਦੀ ਹੈ ਕਿ ਜਿੰਨੀਆਂ ਸਹੂਲਤਾਂ, ਜਿੰਨੀਆਂ ਸੌਖਾਂ, ਸੁਰੱਖਿਆ, ਜਿਹੜੀਆਂ ਜਗੀਰਾਂ, ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਹੋਰ ਖਿਤਾਬ ਜਿਹੜੇ ਆ ਇਹ ਬੇਲੇ ਜਿਆਣ ਨੂੰ ਮਿਲੇ। ਉਸ ਦੇ ਅੱਗੇ ਜਿਹੜੇ ਉਸ ਦੇ ਪਰਿਵਾਰਾਂ ਨੇ ਮੌਜਾਂ ਮਾਣੀਆਂ। ਮੈਂ ਤੁਹਾਡੇ ਇਸ ਚੈਨਲ ਤੇ ਗੁਰਪ੍ਰੀਤ ਸਿੰਘ ਜੀ ਇੱਕ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿਣਾ ਚਾਹਣਾ ਕਿ ਸਾਨੂੰ ਅਸੀਂ ਕਿਸੇ ਦੀ ਕੀਤੀ ਸਜ਼ਾ ਉਸ ਦੇ ਪਰਿਵਾਰ ਜਾਂ ਵਾਰਸਾਂ ਨੂੰ ਨਹੀਂ ਦੇ ਸਕਦੇ, ਇਹ ਸੱਚ ਹੈ। ਇਹ ਗੱਲ ਵੀ ਸੱਚ ਹੈ ਕਿ ਜੋ ਕਰਤੂਤ ਬੇਲਾ ਝੁੱਟੀ ਨੇ ਕੀਤੀ ਹੈ ਉਹਦੀ ਚੌਥੀ ਜਾਂ ਪੰਜਵੀਂ ਪੀੜ੍ਹੀ ਉਹਦੇ ਲਈ ਜ਼ਿੰਮੇਵਾਰ ਨਹੀਂ। ਉਹ ਕੈਨੇਡਾ 'ਚ ਹੀ ਰਹਿ ਰਹੇ ਨੇ। ਸਾਨੂੰ ਇਹ ਵੀ ਪਤਾ ਲੱਗਿਆ ਕਿ ਉਹ ਸਰੋਤਾਂ ਦੇ ਅਨੁਸਾਰ ਕਿੱਥੇ ਕਿੱਥੇ ਨੇ, ਤੇ ਇਸ ਗੱਲ ਲਈ ਉਹ ਸ਼ਰਮ ਮੰਨਦੇ ਨੇ ਕਿ ਅਸੀਂ ਇਸ ਗੱਲ ਲਈ ਕਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਤੇ ਨਾ ਹੀ ਅਸੀਂ ਜ਼ਿਕਰ ਕਰਨਾ ਚਾਹੁੰਦੇ ਹਾਂ ਕਿ ਸਾਡਾ ਵੱਡਾ ਵਡੇਰਾ ਗਦਾਰ ਸੀ ਤੇ ਸਾਡਾ ਕਸੂਰ ਵੀ ਕੋਈ ਨਹੀਂ ਹੈ। ਅਸੀਂ ਮੰਨਦੇ ਹਾਂ ਕਿ ਉਹਨਾਂ ਦਾ ਕਸੂਰ ਨਹੀਂ ਹੈ, ਪਰ ਇੱਕ ਬਹੁਤ ਵੱਡੀ ਗੱਲ ਹੈ ਅੱਜ ਕਿ ਉਹ ਭਾਗ ਸਿੰਘ ਜਿਹਦੀ ਮਾਸੂਮ ਬੱਚੀ ਉਹਨੂੰ ਗਾਲਾਂ ਕੱਢ ਕੇ ਉਹਦੀ ਪਤਨੀ ਵੀ ਗੁਜ਼ਰ ਗਈ, ਉਹਦਾ ਘਰ ਉੱਜੜ ਗਿਆ ਤੇ ਉਹ ਲੋਕਾਂ ਲਈ ਕੁਰਬਾਨ ਹੋ ਗਿਆ। ਉਹ ਬਦਨ ਸਿੰਘ ਜਿਹੜਾ ਭਰ ਜਵਾਨੀ ਚ ਅਜੇ ਵਿਆਹ ਤੱਕ ਨਹੀਂ ਸੀ ਹੋਇਆ ਉਹ ਮਾਰਿਆ ਗਿਆ। ਉਹ ਮੇਵਾ ਸਿੰਘ ਜਿਸ ਦੀ ਔਲਾਦ ਨੇ ਲੋਹੜੀਆਂ ਦੇਖਣੀਆਂ ਸੀ ਤੇ ਲੋਹੜੀ ਵਾਲੇ ਦਿਨ ਉਹਨੂੰ ਫਾਂਸੀ ਹੋਈ। ਅੱਜ ਅਸੀਂ ਇਹ ਸਵਾਲ ਕਰਦੇ ਹਾਂ ਕਿ ਜੇ ਇੰਨੀ ਕੁ ਗੈਰਤ ਹੈ ਉਸ ਝੂਠੀ ਪਰਿਵਾਰ ਦੇ ਅੰਦਰ, ਜਿਆਣ ਦੀ ਚੌਥੀ ਪੀੜ੍ਹੀ ਦੇ ਅੰਦਰ, ਤੇ ਅੱਜ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਪਸ਼ਚਾਤਾਪ ਕਰਨਾ ਚਾਹੀਦਾ ਕਿ ਅਸੀਂ ਉਸ ਬੰਦੇ ਦੀ, ਆਪਣੇ ਪੜਦਾਦੇ ਦੀ ਜਾਂ ਉਸ ਦੇ ਪਿਤਾ ਦੀ ਉਸ ਕਰਤੂਤ ਤੋਂ ਸ਼ਰਮਸ਼ਾਰ ਹਾਂ, ਪਰ ਅਸੀਂ ਤੁਹਾਡੇ ਭਾਈਚਾਰੇ ਦਾ ਹਿੱਸਾ। ਤੇ ਮੈਨੂੰ ਯਕੀਨ ਹੈ ਕਿ ਸਾਡੀ ਪੰਜਾਬੀ ਕਮਿਊਨਿਟੀ, ਸਾਡੀ ਸਿੱਖ ਕੌਮ ਉਹਨਾਂ ਨੂੰ ਇਸ ਦਾ ਦੋਸ਼ ਨਹੀਂ ਦੇਵੇਗੀ, ਉਹਨਾਂ ਨੂੰ ਖਿਮਾ ਜਾਚਨਾ ਵੀ ਕਰੇਗੀ। ਪਰ ਇਹ ਨਹੀਂ ਭੁੱਲਣਾ ਚਾਹੀਦਾ ਕਿ ਬੇਲੇ ਨੂੰ ਜਿਹੜੀਆਂ ਜਗੀਰਾਂ ਮਿਲੀਆਂ, ਜਿਹੜੇ ਰੁਤਬੇ ਮਿਲੇ, ਜਿਹੜੀਆਂ ਜ਼ਮੀਨਾਂ ਮਿਲੀਆਂ, ਜਿਹੜੀ ਐਸ਼ ਮਿਲੀ, ਉਹਦਾ ਫਾਇਦਾ ਤਾਂ ਫਿਰ ਉਸੇ ਪਰਿਵਾਰ ਤੇ ਉਹਦੀਆਂ ਪੀੜ੍ਹੀਆਂ ਨੇ ਲਿਆ ਹੀ ਹੈ ਨਾ। ਸੋ ਇਸ ਗੱਲ ਨੂੰ ਇਨਸਾਫ ਹੋਣਾ ਚਾਹੀਦਾ, ਵਰਨਾ ਇਤਿਹਾਸ 'ਚ ਕਦੇ ਵੀ ਉਹ ਪਰਿਵਾਰ ਜਿਹੜਾ ਹੈ ਲੋਕਾਂ ਦਾ ਸਾਹਮਣਾ ਨਹੀਂ ਕਰ ਸਕੇਗਾ, ਆਪਣੀ ਜਿਹੜੀ ਪਛਾਣ ਹੈ ਉਸ ਨੂੰ ਛੁਪਾ ਕੇ ਹੀ ਜਿਉਏਗਾ। ਇਹ ਅੱਜ ਉਸ ਦੁਸ਼ਟ ਦੇ ਸੋਧੇ ਲਾਉਣ ਦੇ ਦਿਹਾੜੇ ਤੇ ਮੇਰੇ ਮਨ ਦੇ ਵਲਵਲੇ ਨੇ ਤੇ ਆਸ ਕਰਦੇ ਹਾਂ ਕਿ ਇਹ ਗੌਰ ਫਰਮਾਏ ਜਾਣਗੇ।
ਮੈਂ ਵੀ ਉਮੀਦ ਕਰਦਾ ਕਿ ਉਹ ਵੀ ਸੁਣਨ ਤੇ ਇਸ ਦੇ ਬਾਰੇ ਗੌਰ ਕਰਨ ਔਰ ਕੋਈ ਜਿਹੜਾ ਬਣਦਾ ਐਕਸ਼ਨ ਲੈਣ। ਮੈਂ ਅਖੀਰ ਤੁਹਾਡੇ ਕੋਲ ਗੁਰਦਿੱਤ ਸਿੰਘ ਜੀ ਪੁੱਛਣਾ ਚਾਹੂੰਗਾ ਕਿ ਅੱਜ ਦੇ ਸਮੇਂ 'ਚ ਇਸ ਵਰਤਾਂਤ ਨੂੰ ਯਾਦ ਰੱਖਣਾ ਕਿਉਂ ਜ਼ਰੂਰੀ ਹੈ? ਖਾਸ ਤੌਰ ਤੇ ਜਿਵੇਂ ਤੁਸੀਂ ਇਸ਼ਾਰਾ ਮਾਤਰ ਗੱਲ ਕੀਤੀ, ਟਰਾਂਸਨੈਸ਼ਨਲ ਰਿਪਰੈਸ਼ਨ ਇਸ ਵੇਲੇ ਬਹੁਤ ਵੱਡਾ ਮੁੱਦਾ ਬਣਿਆ ਹੋਇਆ। ਸੋ ਉਸ ਨੁਕਤੇ ਤੋਂ ਜੇ ਗੱਲ ਕਰੀਏ ਤੇ ਇਸ ਬਿਰਤਾਂਤ ਦਾ ਮਤਲਬ ਸਾਡੇ ਸਿਮਰਤੀਆਂ 'ਚ ਜਿਉਂਦਾ ਰਹਿਣਾ ਕਿਉਂ ਲਾਜ਼ਮੀ ਹੈ?
ਤੁਸੀਂ ਦੇਖ ਲਓ, ਜਦੋਂ ਤੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਖਾਸ ਤੌਰ ਤੇ ਜੇ ਸਿੱਖ ਇਤਿਹਾਸ ਨੂੰ ਵੀ ਦੇਖੀਏ ਤੇ ਗੁਰੂ ਸਾਹਿਬਾਨ ਤੋਂ ਲੈ ਕੇ, ਸਾਹਿਬਜ਼ਾਦਿਆਂ ਤੋਂ ਲੈ ਕੇ, ਚਾਹੇ ਉਹ ਇਤਿਹਾਸ ਸੀ ਚੰਦੂ ਦੇ ਵੇਲੇ ਦਾ, ਚਾਹੇ ਗੰਗੂ ਦੇ ਵੇਲੇ ਦਾ ਸੀ, ਅੱਜ ਵੀ ਲਾਹਨਤਾਂ ਪੈਂਦੀਆਂ ਨੇ, ਚਾਹੇ ਉਸ ਤੋਂ ਬਾਅਦ ਕਰਤਾਰ ਸਿੰਘ ਸਰਾਭੇ ਨੂੰ ਕਿਰਪਾਲ ਵਰਗੇ ਦੁਸ਼ਟਾਂ ਨੇ ਜੋ ਕਰਤੂਤ ਕੀਤੀ ਸੀ, ਚਾਹੇ ਇਹ ਬੇਲਾ ਜਿਆਣ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਅੱਜ ਤੱਕ ਇਤਿਹਾਸ 'ਚ ਗਦਾਰਾਂ ਨੂੰ ਕਦੇ ਵੀ ਮਾਫ ਨਹੀਂ ਕੀਤਾ ਗਿਆ ਲੋਕਾਂ ਵੱਲੋਂ, ਤੇ ਜਿਹੜੇ ਅੱਜ ਵੀ ਗਦਾਰੀਆਂ ਕਰ ਰਹੇ ਨੇ ਉਹ ਕਿੱਦਾਂ ਮਾਫ ਹੋਣਗੇ? ਸੋਚਣ ਵਾਲੀ ਗੱਲ ਹੈ। ਜਗੀਰਾਂ ਤਾਂ ਉਹਨਾਂ ਨੂੰ ਵੀ ਮਿਲਦੀਆਂ ਸੀ, ਜਗੀਰਾਂ ਉਸ ਵੇਲੇ ਬੜੀਆਂ, ਚੌਧਰ, ਖਿਤਾਬ, ਬੜਾ ਕੁਝ ਮਿਲਿਆ, ਪਰ ਉਹ ਲੋਕਾਂ ਦੇ ਦਿਲਾਂ ਤੇ ਹਮੇਸ਼ਾ ਹੀ ਨਫ਼ਰਤ ਦੇ ਪਾਤਰ ਰਹੇ, ਲੋਕ ਮਨਾਂ ਦੇ ਵਿੱਚ ਥਾਂ ਨਾ ਬਣਾ ਸਕੇ। ਸੋ ਬੜੇ ਹੀ ਚੰਗੇ ਵਿਅਕਤੀ ਅੱਜ ਸੁਸਾਇਟੀ 'ਚ ਐਸੇ ਨੇ ਜਿਹੜੇ ਜਾਣੇ ਅਣਜਾਣੇ 'ਚ ਫਿਰ ਉਹਨਾਂ ਰਾਹਾਂ ਤੇ ਚੱਲ ਰਹੇ ਨੇ। ਕੁਝ ਵੀ ਹੋਵੇ, ਸਾਦੀ ਜ਼ਿੰਦਗੀ ਬਸਰ ਕਰ ਲਓ, ਐਸ਼ ਪ੍ਰਸਤੀ ਨੂੰ ਛੱਡ ਦਿਓ, ਸਰਕਾਰਾਂ ਦੀਆਂ ਸ਼ਾਵਾਂ ਮੰਨਣੀਆਂ ਛੱਡ ਦਿਓ, ਲੋਕਾਂ ਦਾ ਹਿੱਸਾ ਬਣ ਜਾਓ। ਵਕਤ ਮਾਫ ਕਰ ਦਿੰਦਾ ਹੈ, ਪਰ ਜੇਕਰ ਅਸੀਂ ਚਲੇ ਗਏ ਕਲੰਕ ਲੈ ਕੇ, ਤਾਂ ਜਿਵੇਂ ਬੇਲਾ ਜਿਆਣ ਦੀਆਂ ਪੀੜ੍ਹੀਆਂ ਵੀ ਅੱਜ ਲੋਕਾਂ ਦੇ ਸਾਹਮਣੇ ਨਹੀਂ ਆ ਰਹੀਆਂ, ਤੇ ਸਾਡੀਆਂ ਪੀੜ੍ਹੀਆਂ ਨੂੰ ਵੀ ਲੋਕਾਂ ਨੇ ਬਖਸ਼ਣਾ ਨਹੀਂ। ਸੋ ਇਹ ਇੱਕ ਮੌਕੇ ਤੇ ਸਬਕ ਹੈ, ਦੁਸ਼ਟ ਸੋਧਕ ਦਿਹਾੜੇ ਤੇ, ਦੁਸ਼ਟ ਦਮਨ ਦਿਹਾੜੇ ਤੇ ਬੇਲਾ ਜਿਆਣ ਨੂੰ ਜਿਹੜੀ ਸਜ਼ਾ ਭਾਈ ਹਰੀ ਸਿੰਘ ਸੂੰਡ, ਭਾਈ ਈਸ਼ਰ ਸਿੰਘ ਤੇ ਭਾਈ ਇੰਦਰ ਸਿੰਘ ਮਰਾਰੀ ਇਹਨਾਂ ਨੇ ਦਿੱਤੀ, ਇਹਨਾਂ ਯੋਧਿਆਂ ਨੂੰ ਅਸੀਂ ਪਹਿਲਾਂ ਤਾਂ ਹਰੀ ਸਿੰਘ ਸੂੰਡ ਤੇ ਉਹਨਾਂ ਸਾਰਿਆਂ ਨੂੰ ਬਰਾਬਰ ਦਾ ਇਸ ਦਿਨ ਤੇ ਸਨਮਾਨ ਦਿੰਨੇ ਆ, ਉਹਨਾਂ ਤੇ ਨਤਮਸਤਕ ਹੁੰਨੇ ਆ, ਉਹਨਾਂ ਦੇ ਕਦਮਾਂ ਨੂੰ ਚੁੰਮਦੇ ਆ, ਜਿਨ੍ਹਾਂ ਨੇ ਇੰਨੇ ਲੰਮੇ ਸਮੇਂ ਬਾਅਦ ਉੱਨੀ ਸੌ ਚੌਦਾਂ 'ਚ ਇਹ ਕਤਲ ਕੀਤੇ, ਉੱਨੀ ਸੌ ਤੇਤੀ 'ਚ ਸੋਧਿਆ, ਤੇ ਦੇਖ ਲਓ ਕਿ ਉੱਨੀ ਸਾਲ ਉਡੀਕ ਕੀਤੀ ਇਹਨਾਂ ਯੋਧਿਆਂ ਨੇ। ਅਸੀਂ ਉਹਨਾਂ ਨੂੰ ਜਿੱਥੇ ਸਤਿਕਾਰ ਦਿੰਦੇ ਹਾਂ, ਉੱਥੇ ਬੇਲੇ ਦੇ ਜਿਹੜੇ ਵਾਰਸ ਅੱਜ ਉਹਨਾਂ ਹਕੂਮਤਾਂ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ, ਉਹਨਾਂ ਨੂੰ ਵਕਤ ਪਛਾਣਨਾ ਚਾਹੀਦਾ, ਨਹੀਂ ਤਾਂ ਆਉਂਦੀਆਂ ਪੀੜ੍ਹੀਆਂ ਵੀ ਉਹਨਾਂ ਦੀਆਂ ਇਹ ਨਰਕ ਭੋਗਣਗੀਆਂ। ਸੋ ਅਜੇ ਵੀ ਵਕਤ ਹੈ, ਅਸੀਂ ਜ਼ਰੂਰ ਸੰਭਲੀਏ।
ਗੁਰਦਿੱਤ ਸਿੰਘ ਜੀ, ਬਹੁਤ ਸ਼ੁਕਰੀਆ, ਤੁਸੀਂ ਬੜੇ ਵਧੀਆ ਢੰਗ ਨਾਲ ਸਾਰਾ ਕੁਝ ਕਵਰ ਕੀਤਾ। ਫਿਰ ਵੀ ਕੋਈ ਗੱਲ ਰਹਿ ਗਈ ਹੋਵੇ, ਮੈਂ ਨਹੀਂ ਪੁੱਛ ਸਕਿਆ, ਆਪਣੇ ਨੂੰ ਐਡ ਕਰਨੀ ਚਾਹੋ, ਕਰ ਸਕਦੇ ਹੋ ਜਾਣ ਤੋਂ ਪਹਿਲਾਂ।
ਇੱਕੋ ਹੀ ਹੈ ਕਿ ਸਾਨੂੰ ਇਤਿਹਾਸ ਪੜ੍ਹਨਾ ਚਾਹੀਦਾ ਹੈ। ਅਸੀਂ ਮੀਡੀਆ ਦੇ ਵਿੱਚ ਕੰਮ ਕਰਦੇ ਹਾਂ, ਖੁਸ਼ੀ ਹੈ ਕਿ ਤੁਹਾਡੀਆਂ ਵਰਗੀਆਂ ਸ਼ਖਸੀਅਤਾਂ ਬੈਠੀਆਂ ਨੇ ਜਿਹੜੀਆਂ ਹਲੂਣਾ ਦਿੰਦੀਆਂ ਨੇ, ਨਹੀਂ ਤਾਂ ਰੋਜ਼ਾਨਾ ਦੀ ਜਿਹੜੀ ਖਬਰਸਾਰ ਦੇਣ ਤੋਂ ਬਾਅਦ ਅਸੀਂ ਕੋਈ ਗੰਭੀਰਤਾ ਨਾਲ ਇਤਿਹਾਸ ਨੂੰ ਨਹੀਂ ਸੋਚਦੇ। ਇਤਿਹਾਸ ਦਾ ਮਕਸਦ ਇੱਕੋ ਹੀ ਹੁੰਦਾ ਹੈ ਕਿ ਮੱਥੇ ਤੇ ਜਿਹੜਾ ਕਾਲਖ ਦਿਨ ਬ ਦਿਨ ਲੱਗ ਰਹੀ ਹੈ ਉਸ ਨੂੰ ਸਾਫ਼ ਕਰੀਏ ਤੇ ਉਸ ਇਤਿਹਾਸ ਦੇ ਵਿੱਚੋਂ ਦੀ ਆਪਣੇ ਆਪ ਨੂੰ ਵੇਖੀਏ। ਇਤਿਹਾਸ ਕੇਵਲ ਜਿਹੜਾ ਨੀਰਸ ਨਹੀਂ ਹੁੰਦਾ, ਇਤਿਹਾਸ ਨਿਰੰਤਰ ਹੁੰਦਾ। ਸੋ ਅੱਜ ਜੇ ਹੋ ਰਿਹਾ ਉਹ ਕੱਲ੍ਹ ਦੇ ਵਾਸਤੇ ਇਤਿਹਾਸ ਹੈ। ਸੋ ਅੱਜ ਦੇ ਵਕਤ ਅਸੀਂ ਕੈਨੇਡਾ ਦੀ ਧਰਤੀ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਜੋ ਘਾਣ ਹੋ ਰਿਹਾ, ਜਿਸ ਤਰ੍ਹਾਂ ਫੋਰਨ ਇੰਟਰਫੇਰੈਂਸ ਹੋ ਰਹੀ ਹੈ, ਜਿਸ ਤਰ੍ਹਾਂ ਚੋਰੀਆਂ ਡਕੈਤੀਆਂ ਦੇ ਨਾਂ ਤੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ, ਉਹ ਚਾਹੇ ਇੰਡੀਅਨ ਗਵਰਨਮੈਂਟ ਦੇ ਏਜੰਟਾਂ ਵੱਲੋਂ ਕੀਤਾ ਜਾ ਰਿਹਾ ਹੈ ਜਾਂ ਉਸ ਦੇ ਕਿਸੇ ਗੈਂਗ ਦੇ ਜਿਹੜੇ ਅਲੱਗ-ਅਲੱਗ ਧਿਰਾਂ ਨੇ ਉਹਨਾਂ ਦੇ ਰਾਹੀਂ ਹੋ ਰਿਹਾ, ਤੇ ਜਾਂ ਫਿਰ ਇੱਥੇ ਜਿਹੜੇ ਉਸ ਤਰ੍ਹਾਂ ਦੇ ਮੌਕਾ ਪ੍ਰਸਤ ਨੇ। ਸਾਨੂੰ ਅੱਜ ਇਹ ਗੱਲ ਸੰਭਲਣੀ ਸੰਭਾਲਣੀ ਚਾਹੀਦੀ ਹੈ ਕਿ ਅਸੀਂ ਵਕਤ ਨੂੰ ਪਛਾਣੀਏ, ਇਕਮੁੱਠ ਹੋਈਏ, ਇਸ ਗੱਲ ਨੂੰ ਭੁੱਲ ਜਾਈਏ ਕਿ ਅਸੀਂ ਕਿਹੜੇ ਧਰਮ ਨਾਲ, ਕਿਹੜੀ ਸੋਚ ਨਾਲ, ਕਿਹੜੀ ਦਾਇਰੇ ਨਾਲ ਸੰਬੰਧਿਤ ਹਾਂ, ਚਾਹੇ ਫੰਡਾਮੈਂਟਲਿਸਟ ਹਾਂ, ਮੋਡਰੇਟ ਹਾਂ, ਹਿੰਦੂ ਹਾਂ ਜਾਂ ਸਿੱਖ ਹਾਂ ਜਾਂ ਕੋਈ ਵੀ ਹਾਂ। ਸਾਨੂੰ ਇਕੱਠੇ ਹੋ ਕੇ ਜ਼ੁਲਮ ਦੇ ਖਿਲਾਫ ਉਵੇਂ ਇਕਮੁੱਠ ਹੋਣਾ ਚਾਹੀਦਾ ਜਿਵੇਂ ਗਦਰੀ ਯੋਧੇ ਇਕਮੁੱਠ ਹੋ ਕੇ ਉਸ ਵੇਲੇ ਦੀ ਬ੍ਰਿਟਿਸ਼ ਹਕੂਮਤ ਦੇ ਖਿਲਾਫ ਲੜੇ ਸੀ। ਸੋ ਇੰਨੇ ਕੁ ਸ਼ਬਦਾਂ ਨਾਲ ਇੱਕ ਵਾਰ ਫਿਰ ਤੁਹਾਡਾ ਇਸ ਵਿਸ਼ੇ ਨੂੰ ਲਿਆਉਣ ਲਈ ਹਾਰਦਿਕ ਧੰਨਵਾਦ।
ਮਿਹਰਬਾਨੀ ਗੁਰਦਿੱਤ ਸਿੰਘ ਜੀ, ਫਿਰ ਮੁਲਾਕਾਤ ਹੋਵੇਗੀ। ਸਮਾਂ ਦੇਣ ਲਈ ਮਿਹਰਬਾਨੀ।
ਸ਼ੁਕਰੀਆ ਜੀ।
ਸੋ ਦੋਸਤੋ, ਆਹ ਸੀ ਡਾਕਟਰ ਗੁਰਦਿੱਤ ਸਿੰਘ ਧਾਲੀਵਾਲ, ਜਿਹੜੇ ਕਿ ਬੇਲਾ ਸਿੰਘ ਦੇ ਸੋਧੇ ਦੀ ਵਰ੍ਹੇਗੰਢ ਤੇ ਵਿਸ਼ੇਸ਼ ਗੱਲਬਾਤ ਕਰ ਰਹੇ ਸੀ। ਸੋ ਇਹ ਸੀ ਅੱਜ ਦਾ ਪ੍ਰੋਗਰਾਮ। ਮੇਰੀ ਤੁਹਾਡੀ ਮੁਲਾਕਾਤ ਕੱਲ੍ਹ ਨੂੰ ਦੁਬਾਰਾ ਹੋਵੇਗੀ। ਆਗਿਆ ਦਿਓ, ਧੰਨਵਾਦ। See you tomorrow.